ਹਾਂਜੀ, ਕਿੰਨੀ ਗੱਲ ਆ ਜੀ, ਗਿਆਰਾਂ ਨੰਬਰ ਵਾਰਡ ਦੇ ਵਿੱਚ ਤੁਸੀਂ ਐਮਸੀ ਦੇ ਇਲੈਕਸ਼ਨ ਦੇ ਚੋਣਾਂ ਬਾਰੇ ਕੀ ਕਹਿਣਾ ਚਾਹੋਗੇ ਜੀ, ਜੋ ਖੜੇ ਹੋ?
ਮੈਨੂੰ ਜੀ ਵਾਰਡ ਦੇ ਵਿੱਚ ਤਿੰਨ ਸਾਲ ਹੋ ਗਏ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਨੂੰ। ਕੰਟੀਨਿਊ ਜੋ ਵੈਸੇ ਤਾਂ ਦਸ ਗਿਆਰਾਂ ਸਾਲ ਹੋ ਗਏ ਮੈਨੂੰ, ਦੋ ਹਜ਼ਾਰ ਤੇਰਾਂ ਦੇ ਵਿੱਚ ਪਾਰਟੀ ਜੁਆਇਨ ਕਰੀ ਸੀ ਤੇ ਮੈਂ ਐ ਲਾ ਲਓ ਗਿਆਰਾਂ ਬਾਰਾਂ ਸਾਲ ਤੋਂ ਵਾਰਡ ਦੇ ਵਿੱਚ ਕੰਮ ਕਰਨ ਲੱਗ ਰਿਹਾ। ਤੇ ਸਾਡੀ ਸਰਕਾਰ ਆਈ ਨੂੰ ਤਿੰਨ ਸਾਲ ਹੋ ਗਏ ਨੇ। ਤਿੰਨ ਸਾਲ ਦੇ ਵਿੱਚ ਮੰਤਰੀ ਸਾਹਿਬ ਨੇ ਸਾਨੂੰ ਫੁੱਲ ਪਾਵਰਾਂ ਦੇ ਰੱਖਿਆ ਸੀ ਵੀ ਜਿਹਦਾ ਵੀ ਕੋਈ ਕੰਮ ਮੈਨੂੰ ਆ ਕੇ ਕਹੋ ਤੇ ਅਸੀਂ ਇਕੱਲੇ ਇਕੱਲੇ ਦਾ ਸਾਰੇ ਦਾ ਕੰਮ ਕਰਾਂਗੇ। ਮੈਂ ਤਿੰਨ ਸਾਲ ਦਾ ਲੱਗ ਰਿਹਾ ਜੀ ਕੰਮ ਕਰਾਉਣ ਵਾਰਡ ਦੇ ਵਿੱਚ, ਤੇ ਤੁਸੀਂ ਹੁਣ ਵੀ ਜਾ ਕੇ ਦੇਖ ਸਕਦੇ ਹੋ ਵਾਰਡ ਦੇ ਵਿੱਚ, ਚਾਹੇ ਗਲੀਆਂ ਦਾ, ਨਾਲੀਆਂ ਦਾ, ਸੀਵਰ ਦਾ, ਚਾਹੇ ਲਾਈਟਾਂ ਦਾ, ਚਾਹੇ ਕੋਈ ਪੈਨਸ਼ਨਾਂ ਦਾ ਕੰਮ ਹੈ, ਸਰਵਿਸ ਸਕੀਮਾਂ ਦਾ ਕੰਮ ਹੈ, ਜਿਹੜੇ ਵੀ ਕੰਮ ਨੇ ਉਹ ਅਸੀਂ ਕੰਟੀਨਿਊ ਕਰਾ ਰਹੇ ਹਾਂ। ਤੇ ਅਹ, ਬਾਕੀ ਲੀਡਰ ਆਉਂਦੇ ਨੇ, ਉਹ ਕਹਿੰਦੇ ਨੇ ਜੀ ਪਹਿਲਾਂ ਸਾਨੂੰ ਵੋਟਾਂ ਪਾਓ ਤੇ ਸਾਨੂੰ ਜਿਤਾਓ, ਅਸੀਂ ਫੇਰ ਕਰਾਵਾਂਗੇ। ਪਰ ਅਸੀਂ ਕਹਿੰਦੇ ਜੀ ਪਹਿਲਾਂ ਅਸੀਂ ਕੰਮ ਕਰਾਂਗੇ, ਫੇਰ ਸਾਨੂੰ ਵੋਟਾਂ ਪਾਇਓ। ਅਸੀਂ ਐ ਲਾ ਲਓ ਜੀ ਸੱਠ ਸੱਤਰ ਪਰਸੈਂਟ ਦਾ ਕੰਮ ਜਿਹੜਾ ਹੈਗਾ ਵਾਰਡ ਦਾ ਕਰਾ ਚੁੱਕੇ ਹਾਂ। ਬਾਕੀ ਅਹ, ਵਾਰਡ ਵਾਲੇ ਸਾਨੂੰ ਆਸ਼ੀਰਵਾਦ ਦੇਣ, ਸਾਡੇ ਹੱਥ ਮਜ਼ਬੂਤ ਕਰਨ, ਤੇ ਅਸੀਂ ਜਿਹੜਾ ਬਾਕੀ ਰਹਿ ਗਿਆ ਕੰਮ ਇੱਕ ਸਾਲ ਲਈ ਐਮਸੀ ਬਣਾਂਗੇ। ਇੱਕ ਸਾਲ ਦੇ ਵਿੱਚ ਵਾਰਡ ਦਾ ਕੋਈ ਵੀ ਕੰਮ ਹੈਗਾ ਨਹੀਂ ਹੋਊਗਾ ਜਿਹੜਾ ਪੈਂਡਿੰਗ ਪਿਆ।
ਜਿਹੜੇ ਅਧੂਰੇ ਕੰਮ ਸੀ ਜੀ, ਉਹਨਾਂ ਬਾਰੇ ਕੀ ਕਹਿਣਾ ਜੀ, ਜਿਹੜੇ ਪਏ ਸੀ ਕਹਿੰਦੇ ਜਿਹੜੇ ਕੰਮ ਪਏ ਨੇ?
ਉਹ ਚ- ਚੱਲ ਰਹੇ ਨੇ ਜੀ ਕੰਮ ਤਾਂ, ਬਾਕੀ ਜਿਹੜੇ ਰਹਿ ਗਏ ਉਹ ਮੈਂ ਆਪਣੇ ਵਾਰਡ ਦੇ ਮੈਂ ਸਾਰਿਆਂ ਨਾਲ ਅਹ, ਅਹ, ਜ਼ਬਾਨ ਕੀਤੀ ਹੋਈ ਹੈ ਵੀ ਜੇ ਇੱਕ ਸਾਲ ਦੇ ਵਿੱਚ ਮੈंने ਕੰਮ ਕਰੇ ਤਾਂ ਮੈਨੂੰ ਅੱਗੇ ਤੋਂ ਵੋਟ ਪਾਈਓ, ਨਹੀਂ ਤਾਂ ਨਹੀਂ ਪਾਉਣੀ ਲੋੜ।
ਹਾਂਜੀ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਪਾਰਟੀ ਨੇ ਟਿਕਟ ਸੰਤੋਸ਼ ਕੁਮਾਰੀ ਕਨ੍ਹਈਆ ਜੀ ਨੂੰ ਦਿੱਤੀ ਹੈ ਤੇ ਸਾਡੀ ਜਿਹੜੀ ਟੀਮ ਹੈ ਪੂਰੀ ਅਮਨ ਅਰੋੜਾ ਜੀ ਦੀ, ਉਹ ਪੂਰੇ ਦਿਲੋਂ ਲੱਗੀ ਹੋਈ ਹੈ ਕਿ ਇਹ ਜਿਹੜੀ ਸੀਟ ਅਸੀਂ ਜਿੱਤ ਕੇ ਅਮਨ ਅਰੋੜਾ ਜੀ ਦੀ ਝੋਲੀ ਦੇ ਵਿੱਚ ਪਾਉਣੀ ਹੈ। ਤੇ ਕਨ੍ਹਈਆ ਲਾਲ ਜੀ ਸਾਡੇ ਬਾਰਾਂ ਤੇਰਾਂ ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ, ਬਹੁਤ ਹੀ ਮਿਹਨਤੀ ਵਰਕਰ ਨੇ,
ਜੀ ਗਈ ਪੱਕੇ ਵਰਕਰ ਨੇ ਤੁਹਾਡੇ ਪਾਰਟੀ ਦੇ।
ਬਹੁਤ ਜ਼ਿਆਦਾ ਮਿਹਨਤੀ। ਦੋ ਹਜ਼ਾਰ ਤੇਰਾਂ ਤੋਂ ਇਹਨਾਂ ਦਾ ਸਾਡੇ ਨਾਲ ਸ਼ੁਰੂ ਕੀਤਾ ਸੀਗਾ ਅਸੀਂ, ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ ਉਦੋਂ ਤੋਂ ਹੀ ਇਹਨਾਂ ਨੂੰ ਸ਼ੌਂਕ ਹੈ ਕੰਮ ਕਰਾਉਣ ਦਾ। ਪਿਛਲੀਆਂ ਜਿਹੜੇ ਸੀ ਐਮਸੀ ਵਗੈਰਾ ਹੁੰਦੇ ਸੀ, ਉਹਨਾਂ ਨੇ ਇਸ ਵਾਰਡ ਦੇ ਕੰਮ ਨਹੀਂ ਕਰਾਏ ਤੇ ਐਮਸੀ ਨਾ ਹੋਣ ਦੇ ਬਾਵਜੂਦ ਵੀ ਪਿਛਲੇ ਤਿੰਨ ਸਾਲਾਂ ਤੋਂ ਕੰਮ ਕਰਾ ਰਹੇ ਨੇ ਤੇ ਹੁਣ ਵੀ ਕੰਮ ਚੱਲ ਰਿਹਾ ਵਾਰਡ ਦੇ ਵਿੱਚੋਂ। ਇੱਕ ਸਾਲ ਪਿਆ ਹੈ, ਜਿਹਦੇ ਵਾਰਡ ਵਾਸੀ ਇਹਨਾਂ ਨੂੰ ਐਮਸੀ ਬਣਾ ਕੇ ਭੇਜਦੇ ਨੇ ਤੇ ਇੱਕ ਨੰਬਰ ਦਾ ਵਾਰਡ ਜਿਹੜਾ ਗਿਆਰਾਂ ਨੰਬਰ ਵਾਰਡ, ਇੱਕ ਨੰਬਰ ਦਾ ਵਾਰਡ ਬਣ ਜੂਗਾ ਇਸ ਨਾਮ ਦੇ ਵਿੱਚ। ਤੇ ਜਦੋਂ ਮੈਂ ਅਪੀਲ ਵੀ ਕਰੂੰਗਾ ਵਾਰਡ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਵੋਟਾਂ ਜੀ ਸੰਤੋਸ਼ ਰਾਣੀ ਪਾ ਕੇ ਆਮ ਆਦਮੀ ਪਾਰਟੀ ਦਾ ਐਮਸੀ ਬਣਾ ਕੇ ਕਮੇਟੀ ਵਿੱਚ ਭੇਜੋ, ਜਾਂ ਤੁਹਾਡੇ ਜਿਹੜੇ ਮਹਿੰਗੇ ਕੰਮ ਨੇ ਉਹ ਵੀ ਵਿਕਾਸ ਦੇ ਕੰਮ ਹੋਣਗੇ ਤੁਹਾਡੇ ਨਾਲ।
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਉਦਘਾਟਨ ਅੱਜ ਹੋਇਆ ਜੀ ਗਿਆਰਾਂ ਨੰਬਰ ਵਾਰਡ ਦੇ ਵਿੱਚ, ਕੀ ਕਹਿਣਾ ਜੀ?
ਗੱਲ ਇੱਦਾਂ ਜੀ, ਸੰਤੋਸ਼ ਰਾਣੀ ਜੀ ਇੱਥੇ ਸਾਡੇ ਕਨ੍ਹਈਆ ਜੀ ਦੇ ਵਾਈਫ ਆ, ਜਿਹੜੇ ਬਹੁਤ ਪੁਰਾਣੇ ਵਰਕਰ ਨੇ ਆਮ ਪਾਰਟੀ ਦੇ, ਉਹ ਇੱਥੋਂ ਇਲੈਕਸ਼ਨ ਲੜ ਰਹੇ ਆ। ਜਿਮਨੀ ਚੋਣ ਹੈ ਇਹ। ਸਾਡੇ ਧਮਾਕਾ ਜੀ ਜਿਹੜੇ ਉਹਨਾਂ ਦੀ ਵਾਈਫ ਸੀ, ਉਹ ਗੁਜ਼ਰ ਗਏ ਸੀਗੇ ਪਹਿਲਾਂ, ਉਹਨਾਂ ਦੀ ਜਗ੍ਹਾ ਹੁਣ ਇਹ ਲੜ ਰਹੇ ਨੇ ਔਰ ਆਮ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ, ਮੰਤਰੀ ਜੀ ਵੱਲੋਂ ਟਿਕਟ ਦਿੱਤੀ ਗਈ ਹੈ। ਔਰ ਸਾਨੂੰ ਤੁਸੀਂ ਇਕੱਠ ਦੇਖਿਆ ਇੱਥੇ ਕਿੱਦਾਂ ਹੋਇਆ, ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਬਹੁਤਾਤ ਵੋਟਾਂ ਨਾਲ ਇੱਥੋਂ ਜਿੱਤ ਕੇ ਜਾਵਾਂਗੇ।
ਜੀ, ਡਾਕਟਰ ਸਾਹਿਬ ਜੀ, ਇਹ ਜਿਹੜਾ ਕਨ੍ਹਈਆ ਲਾਲ ਜੀ, ਉਹਨਾਂ ਦੀ ਧਰਮ ਪਤਨੀ ਸੰਤੋਖ ਰਾਣੀ ਜੀ ਤੇ ਗਿਆਰਾਂ ਨੰਬਰ ਵਾਰਡ ਦੇ ਵਿੱਚ ਵੋਟਾਂ ਦੇ ਵਿੱਚ ਖੜੇ ਨੇ ਜੀ, ਤੁਹਾਡਾ ਕੀ ਕਹਿਣਾ ਜੀ ਇਹਨਾਂ ਬਾਰੇ?
ਇਸ ਗਿਆਰਾਂ ਨੰਬਰ ਵਾਰਡ ਦੇ ਸਾਡੇ ਵੀ ਵੋਟਾਂ ਨੇ ਜੀ।
ਹਾਂ।
ਅਸੀਂ ਵੀ ਇਹਨਾਂ ਨੂੰ ਵੋਟਾਂ ਵੱਧ ਤੋਂ ਵੱਧ ਪਾਵਾਂਗੇ ਤੇ ਪਾਵਾਂਗੇ ਜੀ, ਪਾਵਾਂਗੇ।
ਅੱਛਾ
ਤੇ ਇਹਦਾ ਨਾ ਕਿ ਇਹ ਬੰਦੇ ਬਹੁਤ ਵਧੀਆ ਬੰਦੇ ਨੇ, ਕਈ ਲੋਕਾਂ ਦੇ ਬਹੁਤ ਲੋਕਾਂ ਦੇ ਕੰਮ ਕਰਦੇ ਆ, ਸਾਡੇ ਵੀ ਕਹਿੰਦੇ ਕੰਮ ਬਹੁਤ ਕਰਾਏ ਨੇ ਜੀ।
ਅੱਛਾ ਜੀ।
ਹਾਂ, ਕਮੇਟੀ ਵਿੱਚ ਬਹੁਤ ਕੰਮ ਸੀ ਸਾਡੇ ਹੋਏ, ਝਗੜੇ ਹੋਏ ਸੀ, ਇਹਨੇ ਕਰਾ ਕੇ ਕਰਾਏ ਨੇ। ਤੇ ਇਹਦੀ ਜੇ ਮੇਰੀ ਮਿਹਰਬਾਨੀ, ਮੇਰੀ ਕਹਿ- ਕਹਿਣ ਦਾ ਮਤਲਬ ਇਹ ਹੈ ਕਿ ਆਪ ਝਾੜੂ ਨੂੰ ਵੋਟਾਂ ਜ਼ਰੂਰ ਪਾਓ।
ਤੁਸੀਂ ਵੀ ਪੱਕੇ ਵਰਕਰ ਹੋ ਹੈ ਜੀ?
ਹੈ ਜੀ।
ਵੀ ਝਾੜੂ ਨੂੰ ਪਾਓਗੇ ਜੀ ਵੋਟਾਂ?
ਹਾਂ, ਇਹ ਹਾਂ ਜੀ, ਹਾਂ।
ਅੱਛਾ ਜੀ, ਅੱਛਾ ਅੱਛਾ।
ਝਾੜੂ ਨੂੰ ਵੋਟਾਂ ਪਾਓ ਜੀ।